ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਅੱਜ ਦੀ ਵੀਡੀਓ ਸ਼ੁਰੂ ਕਰਾਂ, ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਜਿਹੜੀ ਮੈਂ ਗੱਲ ਕਰ ਰਿਹਾ, ਉਹ ਸਾਡੇ ਸੂਬੇ ਦੇ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਉਹਨਾਂ ਬਾਰੇ ਕਰ ਰਿਹਾ। ਉਹ ਇਹ ਕਹਿੰਦੇ ਨੇ ਕਿ ਸਾਡਾ ਰੁਤਬਾ ਜਿਹੜਾ ਹੈ, ਉਹ ਚੀਫ ਸੈਕਟਰੀ ਦੇ ਲੈਵਲ ਦਾ ਹੁੰਦਾ ਹੈ। ਮੁੱਖ ਸਕੱਤਰ ਜਿਹੜਾ ਬਿਊਰੋਕ੍ਰੇਸੀ ਦੇ ਵਿੱਚ ਸਭ ਤੋਂ ਉੱਚ ਅਹੁਦੇ ਤੇ ਬੈਠਾ ਹੁੰਦਾ, ਉਹ ਚੀਫ ਸੈਕਟਰੀ ਹੁੰਦਾ ਹੈ। ਸਾਰੇ ਸਕੱਤਰ, ਸਾਰੇ ਡੀਸੀਜ਼ ਉਹਦੇ ਅੰਡਰ ਹੁੰਦੇ ਨੇ। ਜਿਹੜੀ ਇੱਕ ਕਿਸਮ ਦੀ ਜਿਹੜੀ ਸਰਕਾਰ ਹੈ, ਉਹ ਚਲਾਉਂਦਾ ਹੈ। ਭਾਵੇਂ ਹੁਕਮ ਲੋਕਤੰਤਰ ਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਦਾ ਹੁੰਦਾ ਹੈ, ਪਰ ਉਹਦੇ ਰਾਹੀਂ ਇਹ ਐਗਜ਼ੀਕਿਊਟ ਹੁੰਦਾ ਹੈ, ਯਾਨੀ ਐਗਜ਼ੀਕਿਊਟਿਵ ਹੁੰਦੇ ਨੇ ਇਹਦੇ ਕੋਲ ਪਾਵਰਸ। ਤੋ ਇਹ ਜਿਹੜਾ ਚੀਫ ਸੈਕਟਰੀ ਹੈ, ਉਹਦੇ ਬਰਾਬਰ ਦਾ ਰੁਤਬਾ ਐਮਐਲਏ ਦਾ ਹੁੰਦਾ ਹੈ। ਐਮਐਲਏ ਜਾਂ ਵਿਧਾਇਕ ਇਹ ਗੱਲ ਕਹਿ ਰਹੇ ਨੇ। ਹੁਣ ਜਿਹੜਾ ਐਮਐਲਏ ਹੈ, ਅੱਜ ਜਿਹੜਾ ਐਮਐਲਏ ਹੈ, ਉਹਦੀ ਜਿਹੜੀ ਤਨਖਾਹ ਹੈ ਜਾਂ ਉਹਨੂੰ ਜੋ ਮਿਲਦਾ ਮਹੀਨੇ ਦਾ ਮਾਸਿਕ ਸੇਵਾ ਫਲ, ਉਹ ਤਾਂ ਕਹਿੰਦੇ ਨੇ ਸੇਵਾ ਕਰਦੇ ਆ, ਉਹ 84,000 ਰੁਪਏ ਮਿਲਦਾ ਹੈ। ਯਾਨੀ 84,000 ਵੀ ਇਸ ਤਰ੍ਹਾਂ, ਜਿਹੜੀ ਬੇਸਿਕ ਜੇ ਮੰਨ ਲਈਏ 25,000 ਦੇਤੀ ਉਹਨੂੰ, ਫਿਰ ਉਹਦੇ ਵਿਧਾਨ ਸਭਾ ਦਾ ਹਲਕਾ ਹੁੰਦਾ, 25,000 ਉਹਦੇ ਹੋ ਗਏ। ਫਿਰ ਉਹਨੇ ਇੱਕ ਪੀਏ ਰੱਖਣਾ, ਵੈਸੇ ਤਾਂ ਕਈ ਹੁੰਦੇ ਨੇ, ਸਰਕਾਰੀ ਤੌਰ ਤੇ ਜਿਹੜਾ ਰੱਖਣਾ, 15,000 ਉਹਦਾ ਹੋ ਗਿਆ। ਫਿਰ ਫੋਨ ਹੈ, ਪਾਣੀ ਹੈ, ਚਾਹ ਪਾਣੀ, ਹੋਰ ਭੱਤੇ ਨੇ, ਇਹ ਮਿਲਾ ਕੇ ਕੋਈ ਜ਼ਿਆਦਾ ਨਹੀਂ ਬਣਦਾ। ਉਹਨਾਂ ਦੇ ਮੁਤਾਬਕ ਇਹ 84,000 ਬਣਦਾ ਹੈ। ਹਾਲਾਂਕਿ ਕਾਫੀ ਭੱਤੇ ਹੁੰਦੇ ਨੇ, ਫ੍ਰੀ ਜਾਂਦੇ ਨੇ, ਜਾਂ ਜਿਹੜੀ ਵੀ ਗੱਡੀ ਉਹਨਾਂ ਨੂੰ ਮਿਲਦੀ ਹੈ, ਗੱਡੀ ਦਾ ਜਿਹੜਾ ਪੈਟਰੋਲ ਦਾ ਖਰਚਾ ਸਾਰਾ ਮਿਲਦਾ ਹੈ। ਉਹ ਕਹਿੰਦੇ ਨੇ ਕਿ ਸਾਨੂੰ 84,000 ਹੀ ਮਿਲਦਾ ਹੈ ਤਨਖਾਹ ਦੇ ਤੌਰ ਤੇ। ਫਿਰ ਜੇ ਉਹ ਮੁੱਖ ਸਕੱਤਰ ਦੇ ਲੈਵਲ ਦੇ ਨੇ ਤਾਂ ਸਾਡੀ ਤਨਖਾਹ ਵਧਣੀ ਚਾਹੀਦੀ ਹੈ। ਕਿੰਨੀ ਹੋਵੇ ਤਨਖਾਹ? ਇਹ ਤਾਂ ਕਹਿੰਦੇ ਨੇ 3 ਲੱਖ ਹੋਣੀ ਚਾਹੀਦੀ ਹੈ। 3 ਲੱਖ ਰੁਪਏ ਮਹੀਨਾ ਸਾਡੀ ਤਨਖਾਹ ਹੋਣੀ ਚਾਹੀਦੀ ਹੈ, ਇਹ ਕਹਿ ਰਹੇ ਨੇ ਜਿਹੜੇ ਸਾਡੇ ਐਮਐਲਏ। ਹੁਣ ਗੱਲ ਇਹ ਹੈ, ਐਮਐਲਏ ਦੀ ਤਨਖਾਹ 3 ਲੱਖ ਦੀ ਮੰਗ, ਲੇਕਿਨ ਸਰਕਾਰੀ ਖਜ਼ਾਨਾ ਜਿਹੜਾ ਕਿ ਕਿਹਾ ਜਾਂਦਾ ਹੈ ਕਿ ਭਰਿਆ ਹੋਇਆ ਹੈ, ਪਰ ਭਰਿਆ ਭਾਵੇਂ ਉਹ ਕਰਜ਼ੇ ਦੇ ਪੈਸੇ ਨਾਲ ਹੈ, ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਸਾਡੇ ਖਜ਼ਾਨਾ ਖਾਲੀ ਨਹੀਂ ਹੈ। ਖਾਲੀ ਤਾਂ ਪੀਪਾ ਹੁੰਦਾ ਹੈ।
ਤੇ ਪੀਪਾ ਮਨਪ੍ਰੀਤ ਦਾ ਖਾਲੀ ਰਿਹਾ ਹਮੇਸ਼ਾ। ਅਸੀਂ ਨਹੀਂ ਕਹਿੰਦੇ ਸਾਡਾ ਖਾਲੀ ਹੈ, ਭਾਵੇਂ ਸਾਨੂੰ ਕਰਜ਼ਾ ਲੈਣਾ ਪੈਂਦਾ, ਤੇ ਕਰਜ਼ਾ ਤਾਂ ਸਰਕਾਰ ਲੈ ਰਹੀ ਹੈ। ਤੇ ਸਰਕਾਰ ਫਿਰ ਜੇ ਕਰਜ਼ਾ ਲੈ ਕੇ ਹੈ 3 ਲੱਖ ਕਰ ਦਿਓ। ਤੇ ਹੁਣ ਰਹਿੰਦੇ ਵੀ 2 ਸਾਲ ਹੀ ਨੇ, ਸਰਕਾਰ 2.25 ਸਾਲ ਰਹਿ ਗਏ, 27 'ਚ ਤਾਂ ਇਲੈਕਸ਼ਨ ਹੈ। ਇਸ ਕਿਸਮ ਦੀ ਗੱਲ ਉੱਠੀ। ਹੁਣ ਗੱਲ ਦੇਖੋ, ਜੇ ਵਧਾਉਂਦੇ ਨੇ, ਮੰਨ ਲਓ ਜੇ ਵਧਾਉਂਦੇ ਨੇ, 117 ਨੇ, ਮੰਤਰੀ ਕੱਢ ਦਿਓ ਤੇ ਜਾਂ ਸਪੀਕਰ, ਡਿਪਟੀ ਸਪੀਕਰ ਵੀ ਚਲੋ ਕੱਢ ਦਿਓ, ਜਿਹੜੇ ਨਿਰੋਲ ਐਮਐਲਏ ਨੇ ਉਹ ਜਿਹੜੇ ਨੇ ਉਹਨਾਂ ਦੇ ਜਿੰਨਾ ਖਰਚਾ ਪੈਣਾ ਹੈ, ਸਾਰਿਆਂ ਦਾ ਵਧਾ ਕੇ ਉਹ 25 ਤੋਂ 30 ਕਰੋੜ ਰੁਪਈਆ ਵੱਧ ਜਾਣਾ ਮਹੀਨੇ ਦਾ। ਇਹ ਜਿਹੜੇ ਕੈਲਕੂਲੇਸ਼ਨ ਇਹ ਕਹਿੰਦੀ ਹੈ। ਪਰ ਇਸ ਦੇ ਬਾਵਜੂਦ ਸਾਰੀਆਂ ਪਾਰਟੀਆਂ ਦੇ ਐਮਐਲਏ ਨੇ ਇਕੱਠੇ ਹੋ ਕੇ ਜਿਹੜੀ ਗੱਲ ਇੱਕ ਅਖਬਾਰ ਨੇ ਲਿਖੀ ਹੈ, ਅਖਬਾਰ ਇਹ ਕਹਿੰਦਾ ਹੈ ਕਿ ਇਹਨਾਂ ਸਭ ਨੇ ਇਕੱਠੇ ਹੋ ਕੇ ਕਿਹਾ ਕਿ ਸਾਡੀ ਤਨਖਾਹ ਵਧਾਓ ਤੇ ਸਪੀਕਰ ਸਾਹਿਬ ਨੂੰ ਕਿਹਾ। ਸਪੀਕਰ ਸਾਹਿਬ ਨੇ ਕਹਿੰਦੇ ਜੀ ਫਿਰ ਮੀਟਿੰਗ ਬੁਲਾ ਲਈ ਕਰਤਾਰ ਸਿੰਘ ਸੰਧਵਾਂ ਨੇ। ਉਹਨਾਂ ਨੇ ਫਿਰ 20 ਅਗਸਤ ਨੂੰ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਸੀ, ਵਿੱਤ ਮੰਤਰੀ ਜੀ ਤੋਂ ਪੈਸਾ ਲੈਣਾ ਹਰਪਾਲ ਸਿੰਘ ਚੀਮਾ ਸੀ ਤੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਸੀ ਪ੍ਰਤਾਪ ਸਿੰਘ ਬਾਜਵਾ ਉੱਥੇ ਸੀ। ਜਿਹੜੀ ਜਿੰਨੀਆਂ ਵੀ ਵਿਧਾਨ ਸਭਾ ਦੀਆਂ ਕਮੇਟੀਆਂ ਬਣੀਆਂ, ਉਹਨਾਂ ਦੇ ਚੇਅਰਮੈਨ ਵੀ ਹਾਜ਼ਰ ਸੀ। ਤੋ ਇਸ ਤਰੀਕੇ ਨਾਲ ਇਸ ਨੇ ਸਭ ਬਿਲਕੁਲ ਸਰਬਸੰਮਤੀ ਨਾਲ ਇਹ ਗੱਲ ਜਿਹੜੀ ਹੈ, ਇਹ ਜਨਰਲ ਪਰਪਸ ਕਮੇਟੀ ਹੈ, ਇਹ ਬਣਾਈ ਸੀ, ਇਹਦੀ ਮੀਟਿੰਗ ਹੋਈ ਹੈ। ਉਹਦੇ ਜਿਹਦੇ ਮੈਂ ਨਾਂ ਦੱਸੇ ਨੇ, ਉਹਦੇ 'ਚ ਫੈਸਲਾ ਕਰ ਲਿਆ ਕਿ ਇਹਨਾਂ ਨੂੰ ਵਧਾ ਲਿਆ ਜਾਵੇ, 3 ਲੱਖ ਕਰ ਲਈ ਜਾਵੇ। ਇਹ ਹੁਣ ਉਹ ਅੱਛਾ ਇਕੱਲੇ ਹੀ ਨਹੀਂ, ਜਿਹੜੇ ਉਹਨਾਂ ਦੇ ਭੱਤੇ ਨੇ, ਟੀਏ ਹੈ, ਮੰਨ ਲਓ ਕੋਈ ਬੰਦਾ ਫਾਜ਼ਿਲਕਾ ਤੋਂ ਇੱਥੇ ਆਉਂਦਾ, ਜਿਹੜਾ ਉਹਦਾ ਟਰੈਵਲਿੰਗ ਅਲਾਉਂਸ ਹੈ ਜਿਹੜਾ ਉਹਨੂੰ ਮਿਲਿਆ ਸ਼ਾਇਦ 17 ਰੁਪਏ ਕਿਲੋਮੀਟਰ, ਉਹਨੂੰ ਦੁੱਗਣਾ ਕਰੋ। ਦੂਜਾ ਡੀਏ, ਜੇ ਉਹ ਬਾਹਰ ਰਿਹਾ ਕਿਤੇ, ਉਹ ਵੀ ਦੁੱਗਣਾ ਕਰੋ, ਭੱਤੇ ਵੀ ਦੁੱਗਣੇ ਕਰੋ, ਤਨਖਾਹ ਵੀ 3 ਲੱਖ ਕਰੋ। ਇਹ ਜਨਰਲ ਪਰਪਸ ਕਮੇਟੀ ਚ ਪਾਸ ਹੋ ਗਿਆ। ਇਸ ਤੋਂ ਬਾਅਦ ਕੈਬਨਿਟ 'ਚ ਜਾਣਾ ਹੁੰਦਾ। ਕੈਬਨਿਟ ਤੋਂ ਬਾਅਦ ਫਿਰ ਇਹ ਬਿੱਲ ਦੇ ਰੂਪ ਚ ਆਉਂਦਾ ਹੈ ਤੇ ਜਦੋਂ ਵਿਧਾਨ ਸਭਾ ਚ ਪਾਸ ਹੋ ਜਾਂਦਾ ਹੈ ਤੇ ਫਿਰ ਇਹ ਕਾਨੂੰਨ ਬਣ ਜਾਂਦਾ ਤੇ ਤੁਹਾਨੂੰ ਜਿਹੜਾ ਹੈ ਮਿਲਣਾ ਸ਼ੁਰੂ ਹੋ ਜਾਊਗਾ। ਹੁਣ ਗੱਲ ਇਹ ਹੈ, ਸਵਾਲ ਤਾਂ ਇਹ ਹੈ, ਇਹ ਸਰਕਾਰ ਦੀ ਬੜੀ ਬੱਲੇ ਬੱਲੇ ਹੋਈ ਸੀ ਜਦੋਂ ਇਹਨਾਂ ਨੇ ਪੈਨਸ਼ਨਾਂ ਇੱਕ ਪੈਨਸ਼ਨ ਕਰਤੀ ਸੀ। ਉਦੋਂ ਲੌਜਿਕ ਇਹ ਦਿੱਤਾ ਸੀ ਕਿ ਸਰਕਾਰੀ ਖਜ਼ਾਨੇ ਤੇ ਕਿਉਂ ਬੋਝ ਪੈਂਦਾ, ਮਤਲਬ ਬੰਦਾ 6 ਵਾਰੀ ਜਿੱਤਿਆ। ਪ੍ਰਕਾਸ਼ ਸਿੰਘ ਬਾਦਲ ਤੇ ਵੈਸੇ ਜ਼ਿਆਦਾ ਸੀ ਵੀ ਸਭ ਤੋਂ ਜ਼ਿਆਦਾ ਪੈਨਸ਼ਨ। ਇੱਕ ਜਿਹੜਾ ਬੰਦਾ 5 ਸਾਲ 'ਚ ਪੈਨਸ਼ਨ ਲੱਗ ਜਾਂਦੀ ਹੈ, ਸਰਕਾਰੀ ਮੁਲਾਜ਼ਮ ਨੂੰ ਲੱਗਦੀ ਹੈ 60 ਸਾਲ ਜਾਂ 58 ਸਾਲ ਦੇ ਵਿੱਚ, ਕਈਆਂ ਨੂੰ 60 ਸਾਲ 'ਚ ਲੱਗਦੀ ਹੈ, ਕਈ ਕੇਂਦਰ ਵਾਲਿਆਂ ਨੂੰ 65 ਸਾਲ 'ਚ ਲੱਗਦੀ ਹੈ, ਲੇਕਿਨ ਇੱਥੇ 5 ਸਾਲਾਂ 'ਚ ਇੱਕ ਪੈਨਸ਼ਨ ਲੱਗ ਜਾਂਦੀ ਹੈ, ਫਿਰ ਅਗਲੇ 5 ਸਾਲਾਂ 'ਚ ਫਿਰ ਦੂਜੀ ਲੱਗ ਜਾਂਦੀ ਹੈ। ਕਹਿੰਦੇ ਨਹੀਂ, ਇੱਕੋ ਪੈਨਸ਼ਨ ਚਾਹੀਦੀ ਹੈ। ਤਰਕ ਠੀਕ ਲੱਗਿਆ, ਬੜੀਆਂ ਸੁਰਖੀਆਂ ਅਖਬਾਰਾਂ 'ਚ ਲੱਗੀਆਂ, ਮੀਡੀਆ 'ਚ ਬੜੀ ਬੱਲੇ ਬੱਲੇ ਹੋਈ। ਹੁਣ ਜਦੋਂ ਇਹ ਜਾਊਗੀ, ਮੀਡੀਆ ਕਿਵੇਂ ਲਊਗਾ, ਦੇਖਣ ਵਾਲੀ ਗੱਲ ਹੈ। ਤਰਕ ਨਾਲ ਜੇ ਆਪਾਂ ਗੱਲ ਕਰੀਏ, ਦਲੀਲ ਨਾਲ ਜੇ ਗੱਲ ਕਰੀਏ, ਦੇਖੋ ਜੇ 84,000 ਹੈ ਜੋ ਇਹ ਕਹਿੰਦੇ ਨੇ, ਉਹ ਤਾਂ ਹੈ ਘੱਟ, ਇਹ ਤਾਂ ਮੰਨਣਾ ਪਏ। ਇਹ ਤਨਖਾਹ ਦੇ ਪੱਧਰ ਤੇ ਘੱਟ ਹੈ, 3 ਲੱਖ ਜ਼ਿਆਦਾ ਹੈ, ਇਹ ਵੀ ਹੈ। ਤੇ ਲੇਕਿਨ ਜੋ ਸੁਵਿਧਾਵਾਂ, ਜੋ ਪਾਵਰ ਇੱਕ ਐਮਐਲਏ ਕੋਲ ਹੈ, ਤੇ ਉਹਨੂੰ ਵੀ ਤਾਂ ਦੇਖੋ ਨਾ। ਮੈਂ ਨਹੀਂ ਕਹਿੰਦਾ ਕਿ ਐਮਐਲਏ ਕੋਲ ਹੋਰ ਬੜੇ ਇਨਕਮ ਦੇ ਸਾਧਨ ਨੇ। ਮੈਂ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ ਵੀ ਰੇਤਾ ਦਾ ਠੇਕਾ ਜਾਂ ਜਿਹੜੇ ਵਾਧੂ ਨਜਾਇਜ਼ ਨਜਾਇਜ਼ ਕੰਮ ਕਰਦੇ ਨੇ, ਗਾਹੇ ਬਗਾਹੇ ਉਹ ਆ ਕੇ ਦੇ ਜਾਂਦੇ ਨੇ, ਜਾਂ ਜਿਨ੍ਹਾਂ ਦਾ ਨਜਾਇਜ਼ ਕੰਮ ਹੁੰਦਾ ਉੱਥੋਂ ਪੈਸਾ ਆਉਂਦਾ, ਪੈਸਾ ਫਿਰ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਅਗਲੀ ਇਲੈਕਸ਼ਨ ਲਈ ਵੀ ਇਕੱਠਾ ਕਰਨਾ ਹੁੰਦਾ। ਮੈਂ ਕੋਈ ਗੱਲ, ਕੋਈ ਇਲਜ਼ਾਮ ਕਿਸੇ ਤੇ ਨਹੀਂ ਲਾਉਂਦਾ, ਇਹ ਗੱਲ ਨਹੀਂ ਹੈ। ਜੇ ਮੈਂ ਸਿਰਫ ਜਿਹੜਾ ਬੰਦਾ ਇਮਾਨਦਾਰੀ ਨਾਲ ਇਕੱਲੀ ਤਨਖਾਹ ਤੇ ਜਿਉਂਦਾ ਹੈ, ਤਾਂ ਉਹਦੇ ਲਈ ਮੈਂ ਇਹ ਸਮਝਦਾ ਕਿ 84,000 ਘੱਟ ਹੈ, 3 ਲੱਖ ਵੱਧ ਹੈ। ਕਿਤੇ ਅੱਧ ਵਿਚਾਲੇ ਜੇ ਗੱਲ ਹੋ ਸਕਦੀ ਹੈ ਜੇ ਵਧਾਉਣੀ ਹੋਵੇ। ਹਾਲਾਂਕਿ ਇਹਨਾਂ ਨੇ 3 ਲੱਖ ਦਾ ਪਾਸ ਕਰਤਾ ਤੇ ਜਦੋਂ ਇਹ ਬਿੱਲ ਆਇਆ ਪਾਸ ਹੋ ਹੀ ਜਾਣਾ ਉਹਦੇ 'ਚ। ਜਦੋਂ ਤੁਸੀਂ ਪੈਨਸ਼ਨ ਦੀ ਗੱਲ ਕੀਤੀ ਹੈ, ਉਦੋਂ ਕਿਵੇਂ ਫਿਰ ਕਰੋਗੇ ਜੇ ਖਰਚਾ ਜਿਹੜਾ ਤੁਸੀਂ ਉਧਰੋਂ ਪੈਨਸ਼ਨਾਂ ਰੋਕ ਕੇ, ਬਾਕੀ ਪੈਨਸ਼ਨਾਂ ਰੋਕ ਕੇ ਬਚਾਇਆ, ਉਹ ਹੁਣ ਇੱਧਰ ਚਲਾ ਜਾਊਗਾ। ਇਹ ਇੱਕ ਮਸਲਾ ਵੱਡਾ ਹੈ। ਹੁਣ ਜਿਹੜਾ ਇੱਕ ਐਮਐਲਏ ਹੈ, ਐਮਐਲਏ ਦੀ ਇਲੈਕਸ਼ਨ 'ਚ ਬੜਾ ਖਰਚ ਹੋਣ ਲੱਗ ਗਿਆ। ਆਮ ਬੰਦੇ ਤਾਂ ਲੜ ਹੀ ਨਹੀਂ ਸਕਦੇ। ਖਰਚ ਹੁੰਦਾ ਹੈ ਐਮਐਲਏ ਦੀ ਇਲੈਕਸ਼ਨ, ਹਰ ਰੋਜ਼ ਲੋਕ ਮਿਲਣ ਆਉਂਦੇ ਨੇ, ਚਾਹ ਪਾਣੀ ਦਾ ਖਰਚਾ ਹੁੰਦਾ, ਦਫ਼ਤਰ ਦਾ ਖਰਚਾ ਹੁੰਦਾ। ਕਈਆਂ ਨੇ ਇੱਕ ਨਹੀਂ, ਦੋ ਦੋ ਦਫ਼ਤਰ, ਤਿੰਨ ਤਿੰਨ ਦਫ਼ਤਰ ਵੀ ਹਲਕੇ ਜੇ ਵੱਡੇ ਨੇ ਉੱਥੇ ਬਣਾਏ ਹੋਏ ਨੇ, ਬੰਦੇ ਰੱਖੇ ਨੇ, ਉਹਨਾਂ ਦਾ ਖਰਚਾ, ਉਹਨਾਂ ਦੇ ਸੇਵਾ ਪਾਣੀ ਦਾ ਖਰਚਾ, ਖਰਚੇ ਤਾਂ ਬਹੁਤ ਨੇ। ਤੇ ਫਿਰ ਇੱਕ ਪੀਏ ਨਾਲ ਥੋੜ੍ਹੀ ਸਰਦਾ, ਫਿਰ ਕਈ ਮੁਲਾਜ਼ਮ ਰੱਖਣੇ ਪੈਂਦੇ ਨੇ, ਕਈ ਪਾਸੇ ਗੱਲ ਹੁੰਦੀ ਹੈ। ਤਾਂ ਇਹ ਸਾਰੀਆਂ ਗੱਲਾਂ 'ਚ ਇੱਕ ਤਾਂ ਗੱਲ ਹੈ ਕਿ ਬਹੁਤ ਸਾਰੇ ਜਿਹੜੇ ਐਮਐਲਏ ਨੇ ਹੁਣ ਤੱਕ, ਇਸ ਵਾਰ ਮੈਨੂੰ ਜ਼ਿਆਦਾ ਨਹੀਂ ਪਤਾ ਕਿ ਉਹਨਾਂ ਨੂੰ ਵੀ ਆਦਤ ਪੈ ਗਈ ਜਿਹੜੇ ਆਏ ਨੇ ਆਮ ਘਰਾਂ 'ਚੋਂ, ਲੇਕਿਨ ਬਹੁਤ ਸਾਰੇ ਐਮਐਲਏ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਤਾਂ ਹੀ ਪਹਿਲਾਂ ਕਦੇ ਡਿਮਾਂਡ ਵੀ ਨਹੀਂ ਉੱਠੀ ਹੋਊਗੀ, ਇਹ ਵੀ ਗੱਲ ਹੋ ਸਕਦੀ ਹੈ। ਇਸ ਵਾਰ ਫਰਕ ਪਿਆ ਤੇ ਡਿਮਾਂਡ ਉੱਠੀ ਹੈ।
ਕੁਛ ਵੀ ਹੈ, ਤੁਹਾਡੇ ਲਈ ਇਹ ਇਨਫੋਰਮੇਸ਼ਨ ਹੈ, ਤੁਹਾਡੀ ਡਿਸਕਸ਼ਨ ਲਈ, ਤੁਹਾਡੇ ਸੰਵਾਦ ਲਈ, ਤੁਹਾਡੀ ਚਰਚਾ ਲਈ ਇਹ ਹੈ ਕਿ ਇਹ ਜਿਹੜੀ ਅਖਬਾਰ ਦੀ ਰਿਪੋਰਟ ਹੈ, ਇਹ ਕਹਿੰਦੀ ਹੈ ਵੀ ਹੋ ਸਕਦਾ ਹੈ ਇਸੇ ਇਜਲਾਸ ਦੇ ਵਿੱਚ ਹੀ ਇਹ ਜਿਹੜਾ ਜਨਰਲ ਪਰਪਸ ਕਮੇਟੀ ਨੇ ਫੈਸਲਾ ਕੀਤਾ ਹੈ, ਉਹਦਾ ਬਿੱਲ ਬਣ ਕੇ ਕਿ ਇੱਕ ਐਮਐਲਏ ਦੀ ਤਨਖਾਹ ਜਿਹੜੀ ਹੈ ਉਹ 3 ਲੱਖ ਹੋ ਜੇ। ਹੁੰਦੀ ਹੈ, ਨਹੀਂ ਹੁੰਦੀ, ਲੇਕਿਨ ਚਰਚਾ ਤਾਂ ਹੋ ਸਕਦੀ ਹੈ ਨਾ। ਇਹੀ ਚਰਚਾ ਅਸੀਂ ਅੱਜ ਕੀਤੀ ਹੈ। ਦੇਖਦੇ ਹਾਂ ਕੀ ਹੁੰਦਾ ਹੈ ਔਰ ਤੁਹਾਡਾ ਕੀ ਖਿਆਲ ਹੈ, ਵਧਣੀ ਚਾਹੀਦੀ ਹੈ ਕਿ ਨਹੀਂ ਵਧਣੀ ਚਾਹੀਦੀ, ਇਹਦਾ ਮੈਨੂੰ ਇੰਤਜ਼ਾਰ ਰਹੂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।